ਔਰਤ ਦੀ ਖੂਬਸੂਰਤੀ, ਜਜ਼ਬਾਤ, ਸਮੱਸਿਆਵਾਂ ਤੇ ਔਰਤ ਦੇ ਆਤਮ ਵਿਸ਼ਵਾਸ ਬਾਰੇ ਗੱਲਾਂ ਚੱਲਦੀਆਂ ਰਹਿੰਦੀਆਂ, ਪਰ ਮਰਦ ਦੀ ਖੂਬਸੂਰਤੀ ਬਾਰੇ ਕੋਈ ਗੱਲ ਨਹੀਂ ਕਰਦਾ, ਕਿਉਂਕਿ ਮਰਦ ਕਦੇ ਵੀ ਆਪਣੀ ਖੂਬਸੂਰਤੀ ਵੱਲ ਧਿਆਨ ਨਹੀਂ ਦਿੰਦਾ। ਉਹ ਸਾਰਾ ਦਿਨ ਘਰੋਂ ਬਾਹਰ ਰਹਿ ਕੇ ਕੰਮ ਕਰਦਾ ਆਪਣੇ ਪਰਿਵਾਰ ਲਈ। ਉਹ ਹਮੇਸ਼ਾ ਆਪਣੇ ਪਰਿਵਾਰ ਬਾਰੇ ਸੋਚਦਾ। ਉਹ ਆਪ ਭਾਵੇਂ ਪਾਣੀ ਦੀ ਘੁੱਟ ਪੀ ਕੇ ਗੁਜ਼ਾਰਾ ਕਰ ਲਵੇ, ਪਰ ਆਪਣੇ ਪਰਿਵਾਰ ਨੂੰ ਕਦੇ ਭੁੱਖਾ ਨਹੀਂ ਸੌਣ ਦਿੰਦਾ। ਬਹੁਤ ਸਬਰ ਹੁੰਦਾ ਇਹਨਾਂ ਬੰਦਿਆਂ ਵਿੱਚ। ਦੁਖੀ ਹੋਣ ਦੇ ਬਾਵਜੂਦ ਵੀ ਆਪਣਾ ਦੁੱਖ ਕਿਸੇ ਨੂੰ ਨਹੀਂ ਦੱਸਦੇ। ਹਮੇਸ਼ਾ ਖਿੜੇ ਮੱਥੇ ਰਹਿੰਦੇ ਆ, ਅੰਦਰੋਂ ਅੰਦਰ ਹੀ ਰੋਂਦੇ ਰਹਿੰਦੇ ਆ, ਪਰ ਕਦੇ ਵੀ ਆਪਣੀ ਅੱਖ ਚੋਂ ਇੱਕ ਵੀ ਹੰਝੂ ਨਹੀਂ ਡਿੱਗਣ ਦਿੰਦੇ। ਇਹੀ ਇੱਕ ਮਰਦ ਦੀ ਖੂਬਸੂਰਤੀ ਹੁੰਦੀ ਆ। ਤੇ ਐਵੇਂ ਮੇਰਾ ਬਾਪੂ ਆ, ਜਿਹੜਾ ਕਦੇ ਨਹੀਂ ਰੋਂਦਾ। ਜਦੋਂ ਕਦੇ ਇੱਕ ਔਰਤ ਨੂੰ ਦੁੱਖ ਹੁੰਦਾ ਤਾਂ ਉਹ ਰੋ ਕੇ ਜ਼ਾਹਰ ਕਰ ਲੈਂਦੀ ਆ, ਪਰ ਮੇਰੇ ਬਾਪੂ ਨੂੰ ਅਨੇਕਾਂ ਦੁੱਖ, ਦਰਦ, ਤਕਲੀਫਾਂ ਹੋਣ ਦੇ ਬਾਵਜੂਦ ਵੀ ਉਹ ਮੈਨੂੰ ਕਦੇ ਰੋ ਕੇ ਨਹੀਂ ਵਿਖਾਉਂਦਾ। ਮੇਰੀ ਮਾਂ ਦੇ ਜਾਣ ਤੋਂ ਬਾਅਦ ਕਿਵੇਂ ਮੈਨੂੰ ਮੇਰੇ ਬਾਪੂ ਨੇ ਮਾਂ ਬਣ ਕੇ ਪਾਲਿਆ, ਇਹ ਮੈਨੂੰ ਪਤਾ ਜਾਂ ਮੇਰੇ ਬਾਪੂ ਨੂੰ। ਲੱਖਾਂ ਜਵਾਰ ਭਾਟੇ ਫਟਦੇ ਰਹਿੰਦੇ ਆ ਮੇਰੇ ਬਾਪੂ ਦੇ ਅੰਦਰ, ਪਰ ਉਹ ਕਦੇ ਮੈਨੂੰ ਆਪਣਾ ਦੁੱਖ ਨਹੀਂ ਦੱਸਦਾ। ਇੱਕ ਔਰਤ ਦੁੱਖ ਹੋਣ ਤੇ ਸੌ ਕੋਲ ਆਪਣਾ ਦੁੱਖ ਫਰੋਲਦੀ ਆ, ਪਰ ਇੱਕ ਆਦਮੀ ਅੰਦਰੋਂ ਅੰਦਰ ਹੀ ਘੁੱਟਦਾ ਰਹਿੰਦਾ। ਬਹੁਤ ਵੱਡਾ ਜਿਗਰਾ ਹੁੰਦਾ ਇੱਕ ਮਰਦ ਦਾ, ਜੋ ਆਪਦਾ ਦੁੱਖ ਕਦੇ ਕਿਸੇ ਨੂੰ ਨਹੀਂ ਦੱਸਦਾ, ਅੰਦਰੋਂ ਭਾਵੇਂ ਦੁੱਖਾਂ ਨਾਲ ਰਿੱਝ ਰਿਹਾ ਹੋਵੇ। ਮੇਰੇ ਲਈ ਮਰਦ ਇੱਕ ਬਹੁਤ ਖੂਬਸੂਰਤ ਰਚਨਾ, ਜਿਹੜੀ ਆਪਣੇ ਤੇ ਡਿੱਗੇ ਦੁੱਖਾਂ ਦੇ ਪਹਾੜਾਂ ਨੂੰ ਵੀ ਜਰ ਲੈਂਦੀ ਹੈ। ਮੈਂ ਅੱਜ ਮਰਦਾਂ ਦੇ ਹੱਕ ਵਿੱਚ ਬੋਲਿਆ, ਕਿਉਂਕਿ ਮੈਨੂੰ ਮੇਰੇ ਬਾਪੂ ਦੇ ਦੁੱਖਾਂ ਦਾ ਪਤਾ ਵਾ। ਮਰਦਾਂ ਦੇ ਹੱਕ ਵਿੱਚ ਬੋਲਣ ਦਾ ਮੇਰਾ ਅੱਜ ਇਹੀ ਮਕਸਦ ਸੀ, ਸਾਨੂੰ ਮਰਦ ਨੂੰ ਕਦੇ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਉਹ ਹਮੇਸ਼ਾ ਅਡੋਲ ਰਹਿੰਦਾ, ਸਾਨੂੰ ਉਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੈਂ ਇੱਕ ਕੁੜੀ ਹੋਣ ਦੇ ਬਾਵਜੂਦ ਮਰਦ ਦਾ ਦਰਦ ਮਹਿਸੂਸ ਕੀਤਾ ਤੇ ਅੱਜ ਉਹੀ ਬਿਆਨ ਕੀਤਾ, ਕਿਉਂਕਿ ਅੱਜ ਕੱਲ੍ਹ ਦਰਦ ਸਮਝੇ ਬਿਨਾਂ ਕੋਈ ਕਿਸੇ ਨੂੰ ਨਹੀਂ ਸਮਝਦਾ। ਜੇ ਇੱਕ ਔਰਤ ਘਰ ਜੋੜਦੀ ਆ ਤਾਂ ਇੱਕ ਮਰਦ ਘਰ ਨੂੰ ਬਣਾਉਂਦਾ ਵਾ ਤੇ ਤੋੜਦਾ ਵਾ। ਇੱਕ ਔਰਤ ਲਈ ਮਰਦ ਬਣਨਾ ਬਹੁਤ ਸੌਖਾ, ਪਰ ਇੱਕ ਮਰਦ ਲਈ ਔਰਤ ਬਣਨਾ ਬਹੁਤ ਔਖਾ। ਪਰ ਫਿਰ ਵੀ ਮੈਂ ਅੱਜ ਆਪਣੇ ਬਾਪੂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਬਾਪੂ, ਤੁਸੀਂ ਰੋਂਦੇ ਕਿਉਂ ਨਹੀਂ?
ਜਿਉਂਦੀ ਰਹਿ ਧੀਏ। ਅੱਜ ਮੈਨੂੰ ਤੇਰਾ ਪਿਓ ਹੋਣ ਤੇ ਤੇ ਇੱਕ ਆਦਮੀ ਹੋਣ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ। ਜਿਉਂਦੀ ਰਹਿ, ਜਿਉਂਦੀ।